ਤੇ ਅੱਜ ਦਾ ਅਸੀਂ ਵਿਸ਼ਾ ਲੈ ਕੇ ਆਏ ਹਾਂ ਜੀ, ਪੁਰਾਤਨ ਵਿਆਹ ਤੇ ਨਵੇਂ ਵਿਆਹ ਵਿੱਚ ਕੀ ਅੰਤਰ ਹੈ। ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਪੁਰਾਣਾ ਵਿਆਹ ਹੁੰਦਾ ਸੀਗਾ, ਉਹ ਬੰਦਾ ਆਪਣੇ ਪਿੰਡ 'ਚ ਹੀ ਕਰਦਾ ਸੀਗਾ, ਜਾਂ ਇੱਕ ਸੱਥ ਕਹਿ ਦਈਏ, ਜਿੱਥੇ ਇੱਕ ਕਮਰੇ ਬਣਾਏ ਜਾਂਦੇ ਸੀਗੇ ਪਿੰਡ ਵੱਲੋਂ, ਉੱਥੇ ਬਰਾਤ ਨੂੰ ਠਹਿਰਾਇਆ ਜਾਂਦਾ ਸੀਗਾ welcome ਕਰਨ ਵਾਸਤੇ। ਉਹਨਾਂ ਨੂੰ ਠੰਡੇ, ਜਿਹਨੂੰ ਕਹਿ ਦਈਏ ਪੰਜਾਬੀ 'ਚ ਹੁਣ ਕੋਲਡ ਡਰਿੰਕ, ਉਹ ਪਿਲਾਏ ਜਾਂਦੇ ਸੀਗੇ। ਬਰਾਤ ਨੂੰ ਉੱਥੇ ਉਹਨਾਂ ਵਾਸਤੇ ਤੁਸੀਂ ਦੇਖਿਆ ਹੋਣਾ ਮੰਜੇ ਡਾਹ ਦਿੱਤੇ ਜਾਂਦੇ ਸੀਗੇ ਤੇ ਉੱਥੇ ਬਰਾਤ ਦਾ ਖਾਣਾ ਪੀਣਾ ਸਾਰਾ ਕੁਝ ਉੱਥੇ ਹੀ ਹੁੰਦਾ ਸੀਗਾ। ਜਿਹਨੇ ਕੋਈ ਦਾਰੂ ਪੀਣੀ ਹੈ, ਚਿਕਨ ਖਾਣਾ ਜਾਂ ਕੋਲਡ ਡਰਿੰਕ ਪੀਣੀ ਹੈ, ਜੋ ਵੀ ਖਾਣਾ ਪੀਣਾ ਉੱਥੇ। ਉਸ ਤੋਂ ਬਾਅਦ ਉਹਨਾਂ ਨੂੰ ਫੇਰ ਉੱਥੋਂ ਆਨੰਦ ਕਾਰਜ ਲਈ ਘਰੇ ਬੁਲਾਇਆ ਜਾਂਦਾ ਸੀਗਾ। ਪਰ ਹੁਣ ਕਿਤੇ ਨਾ ਕਿਤੇ ਜਿਉਂ-ਜਿਉਂ ਯੁੱਗ ਬਦਲਦਾ ਜਾ ਰਿਹਾ ਹੈ, ਨਵੀਂ ਨਵੀਂ ਪੀੜ੍ਹੀ ਆਉਂਦੇ ਰਹੇ ਨੇ, ਨਵੇਂ ਨਵੇਂ ਅਸੀਂ ਯੁੱਗ 'ਚ ਜਾ ਰਹੇ ਹਾਂ 2021 'ਚ, ਤਾਂ ਉੱਥੇ ਜਿਹੜੇ ਵਿਆਹ ਨੇ ਉਹ ਅਸੀਂ ਪੈਲਸਾਂ 'ਚ ਕਰਨ ਲੱਗ ਗਏ। ਪੈਲਸਾਂ 'ਚ ਜਾਣ ਨਾਲ ਇਹ ਹੈ ਕਿ ਮਾਂ-ਬਾਪ ਦਾ ਖਰਚਾ ਵੀ ਵਧ ਰਿਹਾ ਹੈ ਤੇ ਕਿਤੇ ਨਾ ਕਿਤੇ ਅਸੀਂ ਚਾਹੇ ਇਹ ਅਸੀਂ ਦਿਖਾਵੇ ਲਈ ਕਰ ਰਹੇ ਹਾਂ ਜਾਂ ਇੱਕ ਨਵਾਂ ਕਹਿ ਦਈਏ ਫੈਸ਼ਨ ਹੈ ਜੀ ਨਵਾਂ, ਹੁਣ ਅੱਜ ਕੱਲ੍ਹ ਪੀੜ੍ਹੀ ਨਵੀਂ ਸੁਸਾਇਟੀ ਜਾਰੀ ਹੈ, ਕਿਤੇ ਨਾ ਕਿਤੇ ਜਾਂ ਆਪਾਂ ਉਹਨੂੰ ਇਹਦਾ ਨਾਮ ਦੇ ਸਕਦੇ ਹਾਂ। ਇਸ ਕੜੀ 'ਚ ਅਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸਾਡੇ ਵੀਰ
ਜੀ, ਮੈਂ ਗੁਰਿੰਦਰਪਾਲ ਸਿੰਘ।
ਗੁਰਿੰਦਰਪਾਲ ਜੀ ਸਾਡੇ ਨਾਲ ਨੇ। ਗੁਰਿੰਦਰ ਜੀ, ਇਹ ਦੱਸੋ ਕਿ ਜੋ ਆਪਾਂ ਇੱਕ ਵਿਸ਼ਾ ਲੈ ਕੇ ਗਏ ਹਾਂ ਕਿ ਪੁਰਾਣਾ ਮੈਰਿਜ ਤੇ ਨਵੀਂ ਮੈਰਿਜ 'ਚ ਕੀ ਅੰਤਰ ਹੈ, ਤੁਸੀਂ ਕੀ ਸਮਝਦੇ ਹੋ ਕਿ ਅੱਜ ਕੱਲ੍ਹ ਜੋ ਪੀੜ੍ਹੀ ਹੈ ਉਹਦੇ ਬਾਰੇ ਜੇ ਤੁਸੀਂ ਅੱਜ ਕੱਲ੍ਹ ਪੀੜ੍ਹੀ ਕੀ ਸੋਚਦੇ ਇਸ ਬਾਰੇ?
ਬਿਲਕੁਲ, ਬਹੁਤ ਹੀ ਵਧੀਆ ਵਿਸ਼ਾ ਆਪਾਂ ਨੇ ਚੁਣਿਆ ਸਰ ਅੱਜ, ਕਿ ਜਿਹੜੇ ਪੁਰਾਤਨ ਵਿਆਹ ਹੁੰਦੇ ਸੀ ਬਹੁਤ ਹੀ ਸਾਦੇ ਹੁੰਦੇ ਸੀਗੇ।
ਜੀ।
ਅਤੇ ਪੁਰਾਤਨ ਵਿਆਹਾਂ ਦੇ ਵਿੱਚ ਉਨੀ ਹੀ ਸਾਦਗੀ ਹੁੰਦੀ ਸੀ, ਉਨਾ ਹੀ ਚਾਅ ਹੁੰਦਾ ਸੀ ਲੋਕਾਂ ਨੂੰ, ਸਾਡੇ ਰਿਸ਼ਤੇਦਾਰਾਂ ਨੂੰ। ਖੈਰ ਚਾਅ ਹੁਣ ਵੀ ਹੁੰਦਾ, ਪਰ ਕਿਤੇ ਨਾ ਕਿਤੇ ਜਾ ਕੇ ਉਹ ਚਾਅ ਬਹੁਤ ਘੱਟ ਹੁੰਦਾ, ਕਿਉਂਕਿ ਜਿਹੜਾ ਵਿਆਹ ਹੁਣ ਅੱਜ ਦੇ ਸਮੇਂ ਦੇ ਵਿੱਚ ਤਕਰੀਬਨ 5 ਜਾਂ 6 ਘੰਟੇ ਤੱਕ ਸੀਮਿਤ ਰਹਿ ਗਿਆ।
ਜੀ ਜੀ
ਪੁਰਾਣੇ ਵਿਆਹਾਂ ਦੇ ਵਿੱਚ ਤੁਸੀਂ ਦੇਖੋ ਕਿ ਬਰਾਤਾਂ 2 ਤੋਂ 3 ਦਿਨ ਰੁਕਦੀਆਂ ਸੀਗੀਆਂ ਸਹੁਰੇ ਪਰਿਵਾਰ ਦੇ ਵਿੱਚ, ਹੈ ਨਾ?
ਜੀ।
ਅਤੇ ਫਿਰ ਉਹਨਾਂ ਦੀ ਸੇਵਾ ਕੀਤੀ ਜਾਂਦੀ ਸੀ। ਉਹ ਤੋਂ ਇਲਾਵਾ ਫਿਰ ਉਹ ਤੋਂ ਤਿਆਰੀ ਤੋਂ ਲਗਾ ਲਓ, ਮਹੀਨਿਆਂ ਬੱਧੀ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਸੀਗੀਆਂ ਵੀ ਅਸੀਂ ਕੁੜੀ ਦਾ ਵਿਆਹ ਕਰਨਾ ਜਾਂ ਅਸੀਂ ਮੁੰਡੇ ਦਾ ਵਿਆਹ ਕਰਨਾ ਕਿ ਸਾਡੇ ਘਰ ਰਿਸ਼ਤੇਦਾਰ ਆਉਣਗੇ, ਕਿ ਸਾਨੂੰ ਕੋਈ ਐਂ ਨਾ ਕਹਿ ਦੇ ਵੀ ਤੁਸੀਂ ਸੇਵਾ ਦੇ ਵਿੱਚ ਕਮੀ ਰੱਖੀ ਹੈ।
ਜੀ।
ਸੋ ਕਿਤੇ ਨਾ ਕਿਤੇ ਸਮੇਂ ਦੇ ਨਾਲ ਜਿਹੜਾ ਸਾਡਾ ਵਿਆਹ ਉਹ ਬਿਲਕੁਲ ਚੇਂਜ ਹੁੰਦਾ ਜਾ ਰਿਹਾ। ਉਹਦੇ ਵਿੱਚ ਰਸਮਾਂ, ਉਹਦੀਆਂ ਤਿਆਰੀਆਂ ਜਾਂ ਫਿਰ ਧਾਰਮਿਕ ਤਿਆਰੀਆਂ ਹੋ ਗਈਆਂ, ਭਾਵੇਂ ਰਿਸ਼ਤੇਦਾਰਾਂ ਦੀ ਸੇਵਾ ਪਾਣੀ ਦੇ ਵਿੱਚ ਵੀ ਫਰਕ ਜਿਹਾ ਹੋ ਗਿਆ ਥੋੜ੍ਹਾ ਜਿਹਾ। ਨਵੇਂ ਨਵੇਂ ਟਰੈਂਡ ਆ ਗਏ ਨੇ, ਫੈਸ਼ਨ ਹੋ ਗਿਆ ਲੋਕਾਂ ਦੇ ਵਿੱਚ। ਲੋਕਾਂ ਨੂੰ ਇੱਕ ਅੱਜ ਦੇ ਵਿਆਹ ਦੇ ਵਿੱਚ ਮੇਰਾ ਖਿਆਲ ਆ, ਮੈਂ ਇਹ ਕਹੂੰਗਾ ਕਿ ਅਸੀਂ ਆਪਣਾ ਸਟੈਂਡਰਡ ਵੇਖਦੇ ਹਾਂ, ਅਸੀਂ ਇਹ ਨਹੀਂ ਦੇਖਦੇ ਕਿ ਅਸੀਂ ਰਸਮ ਕਿਹੜੀ ਨਿਭਾ ਰਹੇ ਹਾਂ ਜਾਂ ਫਿਰ ਅਸੀਂ ਦਿਖਾਵਾ ਕੀ ਕਰ ਰਹੇ ਹਾਂ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਵੇਂ ਹੁਣ ਅੱਜ ਕੱਲ੍ਹ ਮੈਰਿਜਾਂ ਹੋ ਰਹੀਆਂ ਨੇ, ਪੈਲਸਾਂ 'ਚ ਹੋ ਰਹੀਆਂ ਨੇ, ਉਹਦੇ ਵਿੱਚ ਇੱਕ ਮਾਂ-ਬਾਪ ਨੇ ਸਾਰੀ ਜ਼ਿੰਦਗੀ ਦਾ ਪੈਸਾ ਜੋੜਿਆ ਹੁੰਦਾ ਇੱਕ ਅਗਰ ਆਪ ਦੇਖਿਆ ਬੇਟੀ ਦੇ ਬਾਪ ਨੇ, ਲੇਕਿਨ ਅਗਰ ਬੇਟੀ ਦੇ ਬਾਪ ਨੇ ਦੇਖਿਆ ਜਾਵੇ ਤਾਂ ਬੰਦਾ 2 ਘੰਟੇ ਲਈ, 4 ਘੰਟੇ ਲਈ ਆਪਾਂ ਮੈਰਿਜ ਪੈਲਸ 'ਚ ਜਾਂਦੇ ਹਾਂ, ਅਟੈਂਡ ਕਰਦੇ ਹਾਂ, ਉਹਨੂੰ ਸਾਰੀ ਮਿਹਨਤ ਦਾ ਪੈਸਾ ਕਿਤੇ ਨਾ ਕਿਤੇ ਉਹ 4-5 ਘੰਟੇ ਲੈ ਕੇ ਚਲੇ ਜਾਂਦੇ ਨੇ।
ਹੂੰ ਹੂੰ। ਬਿਲਕੁਲ ਜੀ, ਸਾਰੇ। ਜੀ। ਹੂੰ। ਜੀ। ਜੀ, ਨਿਬੜ ਜਾਂਦਾ ਜੀ, ਬਿਲਕੁਲ ਨਿਬੜ ਜਾਂਦਾ।
ਔਰ ਕਿਤੇ ਨਾ ਕਿਤੇ ਮੈਂ ਦੇਖਣ ਚ ਆਇਆ, ਆਪਾਂ ਨੂੰ ਸੁਣਨ ਚ ਵੀ ਆਇਆ ਕਿ ਮੈਰਿਜ ਕਰਾਉਣ ਦੇ ਲਈ ਕਿਤੇ ਨਾ ਕਿਤੇ ਮਾਂ-ਬਾਪ ਕਰਜ਼ਾ ਵੀ ਚੱਕਦੇ ਨੇ।
ਹੂੰ। ਬਿਲਕੁਲ।
ਤੁਹਾਨੂੰ ਲੱਗਦਾ ਕਿ ਇਹ ਜੋ ਆਪਾਂ ਅੱਜ ਕੱਲ੍ਹ ਪੀੜ੍ਹੀ ਜੋ ਕਰ ਰਹੀ ਹੈ, ਕਿਤੇ ਨਾ ਕਿਤੇ ਫਾਲਤੂ ਖਰਚਾ ਹੋ ਰਿਹਾ?
ਬਿਲਕੁਲ ਸਹੀ ਗੱਲ ਕਹੀ ਕਿ ਤੁਸੀਂ। ਜਦੋਂ ਅਸੀਂ ਵਿਆਹ ਸਾਦੇ ਕਰਦੇ ਹੁੰਦੇ ਸੀ ਪਹਿਲਾਂ ਪੁਰਾਣੇ ਵੇਲਿਆਂ ਦੇ ਵਿੱਚ, ਉਦੋਂ ਸਾਰੇ ਸਕੇ ਸੰਬੰਧੀ, ਸਾਡੇ ਰਿਸ਼ਤੇਦਾਰ, ਪਿੰਡ ਦੇ ਲੋਕ ਸਾਰੇ ਇਕੱਠੇ ਹੋ ਜਾਂਦੇ ਸੀ ਕਿ ਫਲਾਣੇ ਦੇ ਕੁੜੀ ਦਾ ਵਿਆਹ ਏ, ਕਿ ਅਸੀਂ ਉਹਦੀ ਮਦਦ ਕਰਨੀ ਹੈ।
ਜੀ।
ਤੇ ਮਦਦ ਲੋਕ ਕਰਦੇ, ਕੋਈ ਮੰਜੇ ਦਿੰਦਾ ਸੀਗਾ, ਕੋਈ ਬਿਸਤਰੇ ਦਿੰਦਾ ਸੀਗਾ, ਕੋਈ ਜਿਹਨੂੰ ਮਾਲੀ ਜ਼ਰੂਰਤ ਹੁੰਦੀ ਸੀਗੀ ਪੈਸਾ ਵੀ ਦਿੰਦਾ ਸੀਗਾ, ਜਾਂ ਫਿਰ ਜਿਹਨੂੰ ਆਪਣੇ ਰਾਸ਼ਨ ਦੀ ਜ਼ਰੂਰਤ ਹੁੰਦੀ ਸੀ, ਕੋਈ ਕਣਕ।
ਜੀ, ਕੁਝ ਕੁ ਬੰਦੇ, ਹਾਂ ਜੀ, ਉਹ ਕੁਝ ਬੰਦੇ ਜਿਵੇਂ ਹੁਣ ਰਲ ਰਲ ਕੇ, ਹਾਂਜੀ
ਬਿਲਕੁਲ ਨਾਲ ਸਾਥ ਬਿਲਕੁਲ ਸਾਰਾ ਪਿੰਡ ਰਲ ਕੇ ਕਿਸੇ ਵਿਅਕਤੀ ਦੇ ਕੁੜੀ ਦਾ ਵਿਆਹ ਕਰਦੇ ਸੀਗੇ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਇੱਕ ਆਪਣੇ ਘਰ ਆਏ ਰਿਸ਼ਤੇਦਾਰਾਂ ਦੀ ਸੇਵਾ ਪਾਣੀ ਕਰਨਾ ਵੀ।
ਜੀ ਜੀ, ਜ਼ਿੰਮੇਵਾਰੀ ਸੇਵਾ ਕਰਨੀ।
ਅਗਲਾ ਕੋਈ ਕਹਿ ਦੇ ਵੀ ਸਾਡੇ ਜਵਾਈ ਦੀ ਸੇਵਾ ਨਹੀਂ ਕੀਤੀ, ਸਾਡੇ ਮਾਸੜ ਦੀ ਜਾਂ ਫੁੱਫੜ ਦੀ ਸੇਵਾ ਨਹੀਂ ਕੀਤੀ, ਤਾਂ ਬਹੁਤ ਵੱਡੀ ਬੇਇੱਜ਼ਤੀ ਵਾਲੀ ਗੱਲ ਹੁੰਦੀ ਸੀ ਇੱਕ ਕੁੜੀ ਦੇ ਪਿਓ ਲਈ।
ਤੇ ਕਿਤੇ ਨਾ ਕਿਤੇ ਇਹ ਵੀ ਦੇਖਿਆ ਗਿਆ ਕਿ ਜਦੋਂ ਕੋਈ, ਹੁਣ ਤਾਂ ਆਪਾਂ ਵੇਟਰ ਵੀ ਆ ਜਾਂਦੇ ਨੇ, ਆਪਾਂ ਵੇਟਰ ਲਾ ਲੈਂਦੇ ਹਾਂ, ਉਹੀ ਬਣਾਉਂਦੇ ਨੇ, ਪਰ ਜਦੋਂ ਪੁਰਾਤਨ ਕਾਲ 'ਚ ਹੁੰਦੇ ਸੀਗੇ, ਪਿਛਲੇ ਸਾਲ ਤੋਂ 25 ਸਾਲ ਗੱਲ ਕਰੀਏ, 30 ਸਾਲ, ਕਿਤੇ ਨਾ ਕਿਤੇ ਪਿੰਡ ਦੇ ਮੁੰਡੇ ਜਾਂ ਇਕੱਠੇ ਮੁਹੱਲਾ ਰਲ ਕੇ ਹੀ ਸਬਜ਼ੀ ਭਾਜੀ ਵੱਢ ਲੈਣੀ, ਟੈਂਟ ਲਾ ਲੈਣੇ, ਜਾਂ ਕੋਈ ਸਮਾਨ ਜਿਵੇਂ ਤੁਸੀਂ ਦੱਸ ਕਿਹਾ ਕਿ ਆਪਾਂ ਮਿਸਤਰੀ ਇਕੱਠੇ ਕਰ ਲੈਂਦੇ, ਉਹ ਕਿਤੇ ਨਾ ਕਿਤੇ ਇੱਕ ਪਿਆਰ ਮੁਹੱਬਤ ਸੀਗਾ।
ਤੇ ਜੀ। ਹੂੰ ਜੀ। ਹੂੰ। ਬਿਲਕੁਲ, ਸਾਡੇ ਵਿੱਚ ਜਿਹੜਾ ਲਗਾਵ ਸੀਗਾ, ਹੁਣ ਉਹ ਪੁਰਾਣੇ ਵਾਲੇ ਵੇਲੇ ਵਾਲਾ ਉਹ ਹੁਣ ਨਹੀਂ ਰਿਹਾ। ਕਿ ਜਿਹੜਾ ਪਿਆਰ ਆਪਾਂ ਪਹਿਲਾਂ ਵੰਡੇ ਕਰਦੇ ਸੀਗੇ ਇੱਕ ਦੂਜੇ ਨਾਲ, ਤੁਸੀਂ ਜਿਵੇਂ ਹੁਣ ਕਿਹਾ ਵੀ ਸਬਜ਼ੀ ਭਾਜੀ ਕੱਟ ਲੈਂਦੇ ਸੀਗੇ, ਜਾਂ ਫਿਰ ਇਕੱਠਿਆਂ ਲੱਡੂ ਵੱਟ ਲੈਣੇ, ਜਾਂ ਸ਼ੱਕਰਪਾਰੇ ਬਣਾ
ਹਾਂ, ਬਿਲਕੁਲ ਬਿਲਕੁਲ।
ਬੰਦ ਕਰ ਲਓ ਇੱਕ ਮਿੰਟ ਸ਼ੱਕਰ ਪਾਰੇ।
ਲੈਣੇ, ਜਾਂ ਫਿਰ
ਇੱਧਰ ਸਾਰਾ ਕੰਮ ਉਲਟ ਹੋ ਗਿਆ। ਰਮਨ ਦੀ ਆਈਡੀ ਅੱਗੇ ਆਈ ਜਾ ਰਹੀ ਹੈ। ਕੀ ਕਰਿਆ ਕੰਪਿਊਟਰ ਨੂੰ?